ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗਾ, ਤੁਹਾਡੇ ਹੋਸ਼ ਉੱਡ ਜਾਣਗੇ। ਤਾਂ ਦੱਸ ਦਈਏ ਕਿ ਅਕਸਰ ਜਿਹੜਾ ਲੋਕ ਮਾਮੂਲੀ ਢਿੱਡ ਦਰਦ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਨੇ, ਪਰ ਜਦੋਂ ਢਿੱਡ ਦਰਦ ਬਰਦਾਸ਼ਤ ਤੋਂ ਬਾਹਰ ਹੋ ਜਾਵੇ ਤਾਂ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ। ਇੱਕ ਅਜਿਹੀ ਮਾਮਲਾ ਚੀਨ ਦਾ ਸਾਹਮਣੇ ਆਇਆ ਜਿੱਥੇ ਇੱਕ ਆਦਮੀ ਢਿੱਡ ਦੇ ਵਿੱਚ ਤੇਜ਼ ਦਰਦ ਦੀ ਸ਼ਿਕਾਇਤ ਲੈ ਕੇ ਹਸਪਤਾਲ ਆਇਆ। ਜਦੋਂ ਡਾਕਟਰਾਂ ਨੇ ਉਸਦੀ ਸੀਟੀ ਸਕੈਨ ਕੀਤੀ ਤਾਂ ਅੰਦਰ ਇੱਕ ਫੁੱਟ ਲੰਬੀ ਜਿੰਦਾ ਮੱਛੀ ਤੈਰਦੀ ਦਿਖਾਈ ਦਿੱਤੀ। ਤਾਂ ਮੀਡੀਆ ਰਿਪੋਰਟਾਂ ਮੁਤਾਬਕ ਦਾਅਵਾ ਇਹ ਕਿ ਜਦੋਂ ਵਿਅਕਤੀ ਦੀ ਸੀਟੀ ਸਕੈਨ ਕੀਤੀ ਤਾਂ ਅੰਦਰ ਇੱਕ ਫੁੱਟ ਲੰਬੀ ਜਿੰਦਾ ਮੱਛੀ ਤੈਰਦੀ ਦਿਖਾਈ ਦਿੱਤੀ। ਇਸ ਤੋਂ ਬਾਅਦ ਕਾਫੀ ਜਿਹੜਾ ਮੁਸ਼ਕਲ ਸਰਜਰੀ ਤੋਂ ਬਾਅਦ ਇਸ ਨੂੰ ਸਰੀਰ ਤੋਂ ਕੱਢ ਦਿੱਤਾ ਗਿਆ। ਫਿਲਹਾਲ ਵਿਅਕਤੀ ਬਿਹਤਰ ਮਹਿਸੂਸ ਕਰ ਰਿਹਾ। ਮੀਡੀਆ ਰਿਪੋਰਟਾਂ ਅਨੁਸਾਰ ਚੀਨ ਦੇ ਹੁਨਾਨ ਪ੍ਰਾਂਤ ਦੇ ਇੱਕ ਵਿਅਕਤੀ ਦੇ ਇਸ ਅਸਾਧਾਰਨ ਮਾਮਲੇ ਤੇ ਰਿਪੋਰਟ ਪ੍ਰਕਾਸ਼ਿਤ ਕੀਤੀ। ਇਸ ਅਨੁਸਾਰ ਹੁਨਾਨ ਮੈਡੀਕਲ ਯੂਨੀਵਰਸਿਟੀ ਨਾਲ ਸੰਬੰਧਿਤ ਇੱਕ ਵਿਅਕਤੀ ਹਸਪਤਾਲ ਵਿੱਚ ਢਿੱਡ ਦਰਦ ਦੀ ਸ਼ਿਕਾਇਤ ਲੈ ਕੇ ਆਇਆ ਸੀ। ਸੀਟੀ ਸਕੈਨ ਵਿੱਚ ਆਦਮੀ ਦੇ ਢਿੱਡ ਵਿੱਚ ਇੱਕ ਵੱਡੀ ਲੰਬੀ ਚੀਜ਼ ਤੈਰਦੀ ਦਿਖਾਈ ਦਿੱਤੀ। ਜਦੋਂ ਉਸਦੇ ਢਿੱਡ ਵਿੱਚ ਦਾਖਲ ਹੋ ਗਈ ਸੀ ਤਾਂ ਉਸਦੇ ਢਿੱਡ ਦੇ ਅੰਦਰ ਡੂੰਘਾਈ ਤੱਕ ਪਹੁੰਚ ਗਈ ਸੀ। ਵਿਅਕਤੀ ਦਾ ਢਿੱਡ ਬਹੁਤ ਸਖਤ ਹੋ ਗਿਆ ਸੀ। ਵਿਅਕਤੀ ਦੇ ਢਿੱਡ ਦੀ ਜਾਂਚ ਕਰਦੇ ਸਮੇਂ ਡਾਕਟਰ ਅੰਗਾਂ ਵਿੱਚ ਇੱਕ ਜਿੰਦਾ ਈਲ ਨੂੰ ਤੈਰਦਾ ਦੇਖ ਕੇ ਹੈਰਾਨ ਰਹਿ ਗਏ। ਸਰਜਰੀ ਦੌਰਾਨ ਡਾਕਟਰਾਂ ਨੇ ਪਾਇਆ ਕਿ ਈਲ ਅੰਤੜੀਆਂ ਦੀ ਕੰਧ ਨੂੰ ਪੂਰੀ ਤਰ੍ਹਾਂ ਵਿੰਨ੍ਹ ਚੁੱਕੀ ਸੀ ਤੇ ਹੁਣ ਢਿੱਡ ਅੰਦਰ ਤੈਰ ਰਹੀ ਸੀ। ਜੇਕਰ ਤੁਰੰਤ ਇਲਾਜ ਨਾ ਕੀਤਾ ਜਾਂਦਾ ਤਾਂ ਸੰਕਰਮਣ ਦਾ ਖਤਰਾ ਸੀ। ਡਾਕਟਰ ਨੇ ਤੁਰੰਤ ਸਰਜਰੀ ਕੀਤੀ ਤੇ ਮੱਛੀ ਨੂੰ ਪੇਟ ਵਿੱਚੋਂ ਕੱਢ ਦਿੱਤਾ। ਸਰਜਰੀ ਤੋਂ ਬਾਅਦ ਆਦਮੀ ਠੀਕ ਹੋ ਗਿਆ ਤੇ ਉਸ ਨੂੰ ਹਸਪਤਾਲ ਤੋਂ ਜਿਹੜੀ ਛੁੱਟੀ ਦੇ ਦਿੱਤੀ ਗਈ। ਈਲ ਇੱਕ ਗੁਪਤ ਜਲੀ ਜੀਵ ਆ ਜੋ ਝੋਨੇ ਦੇ ਖੇਤਾਂ, ਝੀਲਾਂ, ਤਲਾਬਾਂ ਤੇ ਨਦੀਆਂ ਤੇ ਨਹਿਰਾਂ ਦੇ ਗਾਦ ਵਿੱਚ ਰਹਿੰਦੀ ਆ। ਈਲ ਮੱਛੀ ਮੁਕਾਬਲਤਨ ਨਰਮ ਮਿੱਟੀ ਦੇ ਵਿੱਚ ਖੁੱਡ ਬਣਾਉਣ ਲਈ ਜਾਣੀ ਜਾਂਦੀ ਹੈ, ਇਸ ਲਈ ਇਹ ਆਸਾਨੀ ਨਾਲ ਮਨੁੱਖੀ ਅੰਤੜੀ ਨੂੰ ਵਿੰਨ੍ਹ ਸਕਦੀ ਆ। ਹਾਲਾਂਕਿ ਇਸ ਮਾਮਲੇ ਵਿੱਚ ਸ਼ਾਮਲ ਡਾਕਟਰੀ ਮਾਹਿਰਾਂ ਨੇ ਇਸ ਗੱਲ ਤੇ ਚਰਚਾ ਨਹੀਂ ਕੀਤੀ ਮੱਛੀ ਆਦਮੀ ਦੇ ਢਿੱਡ ਅੰਦਰ ਕਿਵੇਂ ਪਹੁੰਚੀ। ਇੱਕ ਅਜਿਹਾ ਮਾਮਲਾ ਜਿਹੜਾ ਚੀਨ ਤੋਂ ਸਾਹਮਣੇ ਆਇਆ ਹੈ, ਇੱਥੇ ਇੱਕ ਆਦਮੀ ਦੇ ਢਿੱਡ ਦੇ ਵਿੱਚ ਤੇਜ਼ ਦਰਦ ਦੀ ਸ਼ਿਕਾਇਤ ਲੈ ਕੇ ਹਸਪਤਾਲ ਆਇਆ। ਜਦੋਂ ਡਾਕਟਰਾਂ ਨੇ ਉਸ ਦੀ ਸੀਟੀ ਸਕੈਨ ਕੀਤੀ ਤਾਂ ਅੰਦਰ ਇੱਕ ਫੁੱਟ ਲੰਬੀ ਜਿੰਦਾ ਮੱਛੀ ਤੈਰਦੀ ਦਿਖਾਈ ਦਿੱਤੀ। ਇਸ ਤੋਂ ਬਾਅਦ ਹੀ ਕਾਫੀ ਮੁਸ਼ਕਲ ਸਰਜਰੀ ਤੋਂ ਬਾਅਦ ਇਸ ਨੂੰ ਸਰੀਰ ਤੋਂ ਕੱਢ ਦਿੱਤਾ ਗਿਆ। ਫਿਲਹਾਲ ਵਿਅਕਤੀ ਬਿਹਤਰ ਮਹਿਸੂਸ ਕਰ ਰਿਹਾ। ਮੀਡੀਆ ਰਿਪੋਰਟਾਂ ਮੁਤਾਬਕ ਚੀਨ ਦੇ ਹੁਨਾਨ ਪ੍ਰਾਂਤ ਦੇ ਇੱਕ ਵਿਅਕਤੀ ਦੇ ਇਸ ਅਸਧਾਰਨ ਮਾਮਲੇ ਤੇ ਜਿਹੜੀ ਰਿਪੋਰਟ ਪ੍ਰਕਾਸ਼ਿਤ ਕੀਤੀ। ਇਸ ਅਨੁਸਾਰ ਹੁਨਾਨ ਮੈਡੀਕਲ ਯੂਨੀਵਰਸਿਟੀ ਨਾਲ ਸੰਬੰਧਿਤ ਇੱਕ ਵਿਅਕਤੀ ਹਸਪਤਾਲ ਵਿੱਚ ਢਿੱਡ ਦਰਦ ਦੀ ਸ਼ਿਕਾਇਤ ਲੈ ਕੇ ਆਇਆ ਸੀ। ਸੀਟੀ ਸਕੈਨ ਵਿੱਚ ਆਦਮੀ ਦੇ ਢਿੱਡ ਵਿੱਚ ਇੱਕ ਵੱਡੀ ਲੰਬੀ ਚੀਜ਼ ਤੈਰਦੀ ਜਿਹੜੀ ਦਿਖਾਈ ਦਿੱਤੀ।